ਹਾਂਜੀ, ਸੰਘਰਸ਼ ਦੇ ਮੈਦਾਨ ਵਿੱਚ ਇਕੱਤਰ ਹੋਏ ਮੇਰੇ ਵੀਰੋ, ਭੈਣੋ, ਬਜ਼ੁਰਗੋ ਤੇ ਮਾਤਾਓ, ਤੁਸੀਂ ਬਹੁਤ ਹੌਸਲੇ ਵਾਲੇ ਹੋ ਤੇ ਤੁਹਾਡੀ ਜੋ ਹੌਸਲੇ ਦੀ ਤਾਰੀਫ ਹੈ, ਕਾਬਲੇ ਤਾਰੀਫ ਹੈ। ਸੋ ਮੈਂ ਹਾਕਮ ਸਿੰਘ, ਪਿੰਡ ਮਹਿਲਾਂ ਚੌਕ, ਪੰਜਾਬ ਐਕਸ ਸਰਵਿਸਮੈਨ ਯੂਨੀਅਨ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਹੀ ਪੰਜਾਬ ਐਕਸ ਸਰਵਿਸਮੈਨ ਜੋ ਯੂਨੀਅਨ ਹੈ, ਉਹਦੇ ਵੱਲੋਂ ਵੀ ਤੁਹਾਡਾ ਇੱਥੇ ਸਾਰਿਆਂ ਦਾ ਆਉਣ ਦੇ ਬਹੁਤ ਬਹੁਤ ਧੰਨਵਾਦ। ਸੋ ਮੈਂ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਜੀ। ਕਵਿਤਾ ਦਾ ਜੋ ਸਿਰਲੇਖ ਹੈ, ਇਹ ਸਿਰਲੇਖ ਹੈ ਜੀ, ਜੋ ਮੌਕੇ ਦੀਆਂ ਸਰਕਾਰਾਂ ਨੇ, ਉਹਦੇ ਖਿਲਾਫ ਇੱਕ ਬੰਦਾ ਕਦੇ ਵੀ ਕਾਮਯਾਬ ਨਹੀਂ ਹੋਣਾ। ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਇਕਮੁੱਠ ਹੋਣ ਦੀ। ਸੋ ਸਰਵਣ ਕਰੋ। ਉਹ ਦੇਣਾ ਏ ਜਵਾਬ ਆਪਾਂ ਜ਼ਾਲਮ ਹਕੂਮਤ ਨੂੰ, ਜਿਹੜੀ ਮਨਮਾਨੀਆਂ ਕਰੇ। ਦੇਣਾ ਏ ਜਵਾਬ ਆਪਾਂ ਜ਼ਾਲਮ ਹਕੂਮਤ ਨੂੰ, ਜਿਹੜੀ ਮਨਮਾਨੀਆਂ ਕਰੇ। ਕੱਠੇ ਹੋ ਜਾਓ ਕਿਰਤੀ ਕਿਸਾਨ ਮਜ਼ਦੂਰ ਸਾਰੇ, ਕੱਠੇ ਹੋ ਜਾਓ ਕਿਰਤੀ ਕਿਸਾਨ ਮਜ਼ਦੂਰ ਸਾਰੇ, ਕੱਠੇ ਹੋਇਆਂ ਕਦੇ ਨਾ ਸਰੇ, ਭਾਈ ਕੱਠੇ ਹੋਇਆਂ ਬਿਨਾਂ ਨਾ ਸਰੇ। ਸਾਡੀਆਂ ਵੋਟਾਂ ਨਾਲ ਜਿਹੜੇ ਕੁਰਸੀਆਂ ਤੇ ਆਏ, ਸੱਚੀ ਕਰਦੇ ਨੇ ਜਿਹੜੇ ਮਨਮਾਨੀਆਂ, ਕਰਦੇ ਨੇ ਜਿਹੜੇ ਮਨਮਾਨੀਆਂ। ਆਪਣੇ ਹੱਕਾਂ ਲਈ ਸਭ ਮੋਰਚੇ ਸੰਭਾਲੋ, ਆਪਣੇ ਹੱਕਾਂ ਲਈ ਸਭ ਮੋਰਚੇ ਸੰਭਾਲੋ, ਹੋ ਜਾਓ ਤਿਆਰ ਦੇਣ ਲਈ ਕੁਰਬਾਨੀਆਂ, ਤਿਆਰ ਦੇਣ ਲਈ ਕੁਰਬਾਨੀਆਂ। ਹੌਸਲੇ ਦੇ ਅੱਗੇ ਤਾਂ ਪਹਾੜ ਨਹੀਂ ਅੜਦੇ, ਹੌਸਲੇ ਦੇ ਅੱਗੇ ਤਾਂ ਪਹਾੜ ਨਹੀਂ ਅੜਦੇ, ਰੋੜੇ ਚੁੱਕ ਕਰ ਦਿਓ ਪਰੇ। ਹੋ ਜਾਓ ਕੱਠੇ ਕਿਰਤੀ ਕਿਸਾਨ ਮਜ਼ਦੂਰ ਸਾਰੇ, ਕੱਠੇ ਹੋਇਆਂ ਬਿਨਾਂ ਨਾ ਸਰੇ, ਕੱਠੇ ਹੋਇਆਂ ਬਿਨਾਂ ਨਾ ਸਰੇ। ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੋਤੀਆਂ ਧੀਆਂ, ਮਾਵਾਂ, ਭੈਣਾਂ ਕਈ ਸਿਆਣੀਆਂ। ਸਾਡੇ ਮੋਢੇ ਨਾਲ ਮੋਢਾ ਜੋੜ ਕੇ ਮੈਦਾਨ ਆਈਆਂ ਧੀਆਂ, ਭੈਣਾਂ, ਮਾਵਾਂ ਕਈ ਸਿਆਣੀਆਂ। ਮਾਤਾ ਭਾਗੋ ਨਾਲ ਦੀਆਂ ਇਹਨਾਂ ਵਿੱਚ ਕਈ, ਕਈ ਇਹਨਾਂ ਵਿੱਚ ਝਾਂਸੀ ਦੀਆਂ ਰਾਣੀਆਂ, ਕਈ ਇਹਨਾਂ ਵਿੱਚ ਝਾਂਸੀ ਦੀਆਂ ਰਾਣੀਆਂ। ਦ੍ਰਿੜ ਯਕੀਨ ਨਾਲ ਹੱਲੇ ਬੋਲੇ ਵੈਰੀਆਂ ਤੇ, ਦ੍ਰਿੜ ਯਕੀਨ ਨਾਲ ਹੱਲੇ ਬੋਲੇ ਵੈਰੀਆਂ ਤੇ, ਵੱਢ ਵੱਢ ਟੁਕੜੇ ਕਰੇ। ਕੱਠੇ ਹੋ ਜਾਓ ਕਿਰਤੀ ਕਿਸਾਨ ਮਜ਼ਦੂਰ ਸਾਰੇ, ਕੱਠੇ ਹੋਇਆਂ ਬਿਨਾਂ ਨਾ ਸਰੇ। ਉਹ ਕੱਠੇ ਲਿਖੇ ਪੜ੍ਹੇ ਖੇਡੇ ਇੱਕ ਹੀ ਮੈਦਾਨ ਵਿੱਚ, ਭਲਾ ਇੱਕ ਦੂਜੇ ਨਾਲੋਂ ਵੱਖ ਨੀ। ਕੱਠੇ ਲਿਖੇ ਪੜ੍ਹੇ ਖੇਡੇ ਇੱਕ ਹੀ ਮੈਦਾਨ ਵਿੱਚ, ਕਿਵੇਂ ਇੱਕ ਦੂਜੇ ਨਾਲੋਂ ਵੱਖ ਹਾਂ? ਇਹਨਾਂ ਦੀ ਤਾਂ ਗਿਣਤੀ ਹਜ਼ਾਰ ਕੁ ਹੋਣੀ, ਆਪਾਂ ਵੀ ਤਾਂ ਸੋਚੋ ਕਿੰਨੇ ਲੱਖ ਹਾਂ। ਇਹਨਾਂ ਦੀ ਤਾਂ ਗਿਣਤੀ ਹਜ਼ਾਰਾਂ ਵਿੱਚ ਹੋਣੀ, ਆਪਾਂ ਵੀ ਤਾਂ ਸੋਚੋ ਕਿੰਨੇ ਲੱਖ ਹਾਂ। ਕਰ ਦਿਓ ਫੇਲ ਜਿਹੜੇ ਕਰਦੇ ਸਕੀਮਾਂ, ਕਰ ਦਿਓ ਫੇਲ ਜਿਹੜੇ ਕਰਦੇ ਸਕੀਮਾਂ, ਮਨਸੂਬੇ ਰਹਿਣ ਧਰੇ ਦੇ ਧਰੇ। ਕੱਠੇ ਹੋ ਜਾਓ ਕਿਰਤੀ ਕਿਸਾਨ ਮਜਦੂਰ ਸਾਰੇ, ਕੱਠੇ ਹੋਇਆਂ ਬਿਨਾਂ ਨਾ ਸਰੇ। ਉਹ ਜਿਹੜਾ ਗੁਰੂ ਪੀਰ ਦਾ ਉਹ ਪਿੱਛੇ ਨਹੀਂ ਹਟਦਾ, ਸਾਰੇ ਲੜ ਇੱਕ ਗੱਲ ਬੰਨ੍ਹ ਲੋ। ਜਿਹੜਾ ਗੁਰੂ ਪੀਰ ਦਾ ਉਹ ਪਿੱਛੇ ਨਹੀਂ ਹਟਦਾ, ਸਾਰੇ ਲੜ ਇੱਕ ਗੱਲ ਮੰਨ ਲੋ। ਹੌਸਲੇ ਦੇ ਨਾਲ ਆਪਾਂ ਨੱਥ ਪਾਉਣੀ ਬਾਗੜਾਂ ਨੂੰ, ਉਹ ਹੌਸਲੇ ਦੇ ਨਾਲ ਆਪਾਂ ਨੱਥ ਪਾਉਣੀ ਬਾਗੜਾਂ ਨੂੰ, ਇਹ ਪਊਗੀ ਜ਼ਰੂਰ ਗੱਲ ਮੰਨ ਲੋ। ਹੌਸਲੇ ਦੇ ਨਾਲ ਆਪਾਂ ਨੱਥ ਪਾਉਣੀ ਬਾਗੜਾਂ ਨੂੰ, ਪਊਗੀ ਜ਼ਰੂਰ ਲੜ ਬੰਨ੍ਹ ਲੋ। ਉਹ ਭੌਰੇ ਦੀ ਔਕਾਤ ਨਹੀਂ, ਸਾਥ ਤੁਹਾਡਾ ਜ਼ਰੂਰੀ ਹੈ। ਭੌਰੇ ਦੀ ਔਕਾਤ ਨਹੀਂ, ਸਾਥ ਹੈ ਜ਼ਰੂਰੀ ਤੁਹਾਡਾ, ਹਾਕਮ ਇਹ ਮਿੰਨਤਾਂ ਕਰੇ। ਕੱਠੇ ਹੋ ਜਾਓ ਕਿਰਤੀ ਕਿਸਾਨ ਮਜ਼ਦੂਰ ਸਾਰੇ, ਕੱਠੇ ਹੋਇਆਂ ਬਿਨਾਂ ਨਾ ਸਰੇ। ਉਹ ਭਾਈ ਕੱਠੇ ਹੋਇਆਂ ਬਿਨਾਂ ਨਾ ਸਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਏਕਾ ਇੱਥੇ, ਸਾਡਾ ਏਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।